ਬਈ ਫਿਰ ਐਵੇਂ ਗੱਲ ਕਰੋ ਯਾਰ।
ਮੇਰੀ ਗੱਲ ਸੁਣ ਜਈ ਸਾਹਿਬ, ਤੂੰ ਆਪਣੀ ਜਾਣ ਪਛਾਣ ਆਪਣੀ ਲਿਹਾਜ਼ ਹੈ। ਤੂੰ ਯਾਰ ਆਹ ਕੰਮ ਕੀ ਕਰਨ ਲੱਗ ਰਿਹਾ ਉਰੇ, ਕਿਵੇਂ ਚੱਲੂਗਾ ਭਲਾ ਆਹ ਮੀਟਰ
ਯਾਰ ਮੈਨੂੰ ਉੱਤੋਂ ਆਰਡਰ ਆਇਆ ਇਹਨਾਂ ਨੇ ਇਹਦਾ ਮੀਟਰ ਹੋ ਗਿਆ ਖਰਾਬ
ਆ ਮੀਟਰ ਲਾਣ ਆ ਰਹੇ ਨੇ ਬਾਈ ਚਿੱਪ ਵਾਲੇ ਇਹ ਦੇਖ ਲਓ ਤੁਸੀਂ ਪਿੰਡਾਂ ਦੇ ਵਿੱਚ।
ਤੇ ਭਾਈ ਮੇਰੀ ਗੱਲ ਗੱਲ ਸੁਣ ਮੇਰੀ ਗੱਲ ਸੁਣ ਤੂੰ ਆਪ, ਠੀਕ ਹੈ? ਆਪਣੀ ਲਿਹਾਜ਼ ਆਪਣੀ ਲਿਹਾਜ਼ ਨਾਲ ਟੁੱਟੇ, ਮੈਂ ਇਹ ਚੀਜ਼ ਕਹਿਣਾ। ਤੂੰ ਇੱਥੇ ਚਿੱਪ ਵਾਲਾ ਮੀਟਰ ਲਾ ਦੇਂਗਾ, ਇਹ ਬੰਦਾ ਦਿਹਾੜੀਦਾਰ ਹੈ, ਅੱਜ ਇਹ ਦਿਹਾੜੀ ਤੇ ਗਿਆ ਹੈ। ਇਹਨੂੰ ਦਿਹਾੜੀ ਜ਼ਿਮੀਂਦਾਰ ਦਵੇ ਨਾ ਦਵੇ, ਰਾਤ ਨੂੰ ਰਿਚਾਰਜ ਕਿੱਥੋਂ ਕਰਾਊ ਯਾਰ ਬੰਦਾ? ਤੂੰ ਵੀ ਦੱਸੋ ਨਵੇਂ ਤੇ ਆਹ ਬੰਦਾ ਹੁਣ ਯਾਰ ਇਹ ਦਿਹਾੜੀ ਤੇ ਜਾਂਦੇ, ਰਿਚਾਰਜ ਰਾਤ ਨੂੰ ਉੱਠ ਕੇ ਕਿੱਥੋਂ ਕਰ ਲੂ?
ਹੋਰ ਮੀਟਰ ਨਵੇਂ ਆਏ ਨਹੀਂ ਰਹੇ ਯਾਰ ਮੀਟਰ ਹੀ ਲੱਗਣੇ ਚਿੱਪ ਵਾਲੀ ਲੱਗੂਗਾ
ਕਰ ਲੂਗਾ ਯਾਰ ਕੋਈ ਰਿਚਾਰਜ?
ਨਹੀਂ ਕਰਾਇਆ ਜਾਂਦਾ
ਫੇਰ
ਇਹ ਤਾਂ ਚੱਲ ਯਾਰ ਲਾ।
ਨਹੀਂ ਨਹੀਂ ਵੀਰੇ, ਐਵੇਂ ਕਿਵੇਂ ਲਾ ਦੋਗੇ ਯਾਰ ਤੁਸੀਂ?
ਬਈ ਐ ਕਿਵੇਂ ਲਾ
ਨਹੀਂ ਲੱਗਣ ਦਿੰਦੇ ਇਸ ਮੀਟਰ ਬਾਈ ਐਵੇਂ।
ਯਾਰ ਤੁਹਾਡੀ ਡਿਊਟੀ ਹੈ ਜੀ ਯਾਰ
ਬਿੱਲ ਕਿੱਥੋਂ ਭਰਨਗੇ ਜੀ ਬੰਦੇ?
ਹਾਂ
ਫੋਨ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਜੀ ਜਈ ਸਾਹਿਬ ਤੁਸੀਂ ਆਪ ਪੜ੍ਹੇ ਲਿਖੇ ਬੰਦੇ ਹੋ, ਤੁਸੀਂ ਐ ਦੱਸੋ, ਦਿਹਾੜੀ ਵਾਲੇ ਬੰਦੇ ਭਲਾ ਬਿੱਲ ਰਾਤ ਨੂੰ ਉੱਠ ਕੇ ਕਿਹੜਾ ਭਰ ਲੂਗਾ?
ਬਾਈ ਕਰ ਲੈ ਜਿਹਨੂੰ ਫੋਨ ਕਰਨਾ ਤੂੰ ਕਰ ਲੈ ਬਾਈ ਯਾਰ।
ਇਹ ਤਾਂ ਹੈ ਜੀ।
ਚਿੱਪ ਵਾਲੇ ਮੀਟਰ ਦਾ ਕਿਹੜਾ ਭਰ ਲੂਗਾ?
ਚਿੱਪ ਯਾਰ ਚਿੱਪ ਵਾਲੇ ਮੀਟਰ ਹੀ ਲੱਗਣੇ ਨੇ, ਜਦੋਂ ਖਰਾਬ ਹੋ ਗਿਆ ਮੀਟਰ ਦਾ ਚਿੱਪ ਵਾਲਾ ਮੀਟਰ ਹੀ ਲੱਗੂਗੇ
ਨਹੀਂ ਵੀਰੇ, ਅਸੀਂ ਨਹੀਂ ਲੱਗਣ ਦਿੰਦੇ, ਵਿਰੋਧ ਕਰਦੇ ਹਾਂ ਅਸੀਂ। ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਨਹੀਂ ਹੋਣਾ ਚਾਹੀਦਾ ਇਹ।
ਚਿੱਪ ਵਾਲਾ ਮੀਟਰ ਨਹੀਂ ਅਸੀਂ ਲੱਗਣ ਬੈਠੇ ਯਾਰ ਇੱਥੇ।
ਹਾਂਜੀ ਲੱਗਣ ਨਹੀਂ ਨਹੀਂ ਦੇਣਾ ਚਿੱਪ ਵਾਲਾ ਮੀਟਰ ਸਾਡੀ ਸਰਕਾਰ ਤੋਂ ਮੰਗ ਹੈ ਬਾਈ ਇਹ।
ਅਸੀਂ ਨੀ ਲੱਗਣ ਦੇ ਤੁਸੀਂ ਫੋਨ ਕਰਨਾ ਕਰ ਲਓ, ਜਿੱਥੇ ਮਰਜ਼ੀ ਕਰ ਲਓ, ਕਰ ਲਓ ਜੀ। ਕਰ ਲਓ ਕਰ ਲਓ ਅਸੀਂ ਨੀ ਲੱਗਣ ਦਿੰਦੇ ਚਿੱਪਾ ਤੁਸੀਂ ਚਿੱਪ ਵਾਲਾ ਮੀਟਰ ਤੁਸੀਂ ਆ ਗਏ ਜੀ ਚੌੜੇ ਹੋ ਕੇ ਲਾਉਣ, ਤੁਸੀਂ ਐ ਦੱਸੋ ਭਲਾ ਇਹ ਚੱਲ ਜੂਗਾ?
ਹਾਂ ਅਸੀਂ ਤਾਂ ਬਾਈ ਲੱਗਣ ਨਹੀਂ ਦਿੰਦੇ
ਇਹ ਬੰਦੇ ਰਿਚਾਰਜ ਕਿੱਥੋਂ ਕਰ ਲੈਣ?
ਸਾਡੀ ਤਾਂ ਡਿਊਟੀ ਹੈ ਜੀ।
ਡਿਊਟੀ ਥੋੜੀ ਚੱਲਦੀ ਹੁੰਦੀ ਹੈ ਜੀ ਤੁਸੀਂ ਆਪ
ਡਿਊਟੀ ਦੇ ਵੀ ਇਸ ਤਰ੍ਹਾਂ ਫਿਰ ਗਰੀਬ ਬੰਦੇ ਭਰਾਂਗੇ ਕਿੱਥੋਂ ਯਾਰ
ਠੀਕ ਹੈ, ਫਿਰ ਮੈਂ ਪੁਲਿਸ ਨੂੰ ਫੋਨ ਕਰਦਾ।
ਬਈ ਕਰ ਲੈ ਜਿੱਥੇ ਮਰਜ਼ੀ ਫੋਨ ਕਰ ਲੈ ਜਿੱਥੇ ਮਰਜ਼ੀ ਫੋਨ ਕਰ ਲੈ
ਤੁਸੀਂ ਪੁਲਿਸ ਜਿੱਥੇ ਮਰਜ਼ੀ
ਫੋਨ ਕਰਨੀ ਵੀ ਮਰੀ ਜਦੋਂ ਆਉਂਦੀ ਗੱਲ
ਅਸੀਂ ਲੱਗਣ ਹੀ ਨਹੀਂ ਦੇਣਾ ਯਾਰ ਜਦੋਂ ਅਸੀਂ ਨਹੀਂ ਲੱਗਣ ਦਿੰਦੇ ਯਾਰ
ਦੇਖ ਯਾਰ ਗੱਲ ਇਹ ਹੈ ਯਾਰ, ਤੁਸੀਂ ਸਾਡੇ ਭੈਣ ਭਾਈ ਹੋ ਯਾਰ, ਅਸੀਂ ਗਰਾਈ ਕਰਦੇ ਚੰਗੇ ਨੀ ਲੱਗਦੇ, ਉਰੇ ਲੜਾਈ ਹੋਊਗਾ ਮੈਂ ਚੱਲ
ਉਹ ਸਾਨੂੰ ਵੀ ਉੱਪਰ ਆਰਡਰ ਆਏ ਨੇ ਲਾਉਣ ਦੇ ਯਾਰ, ਅਸੀਂ
ਜਿਹਨੂੰ ਜਿਹਨੂੰ ਸੱਦਣਾ ਸੱਦ ਲਾ ਅਸੀਂ ਨਹੀਂ ਲੱਗਣ ਦਿੰਦੇ ਯਾਰ
ਤੁਸੀਂ ਯਾਰ ਪੁਲਿਸ ਬੁਲਾਉਣੀ ਹੈ
ਅਸੀਂ ਨਹੀਂ ਲੱਗਣ ਦੇਣੇ ਬਾਈ ਮੀਟਰ ਵਿਰੋਧ ਕਰਦੇ ਆ ਬਾਈ
ਚੱਲ ਮੈਂ ਫੋਨ ਕਰਦਾ ਪੁਲਿਸ ਨੂੰ
ਨਾ
ਅਸੀਂ ਨਹੀਂ ਮੀਟਰ ਲੱਗਣ ਦਿੰਦੇ ਉਰੇ ਚਿੱਪ ਵਾਲੇ ਅਸੀਂ ਪਹਿਲਾਂ ਦੇ ਪੁਰਾਣੇ ਮੀਟਰ ਹੀ ਰੱਖਣੇ ਆ ਅਸੀਂ ਨੇ ਹਾਂ
ਯਾਰ ਇਹ ਬੰਦਾ ਰਿਚਾਰਜ ਇਹ ਕਿੱਥੋਂ ਕਰਾ ਲੈਣਗੇ ਯਾਰ ਰਿਚਾਰਜ?
ਕਿੱਥੋਂ ਕਰਾ ਦਾਂਗੇ ਮੈਂ ਅੰਨੀ ਬੁੜੀ ਆ, ਮੁੰਡਾ ਮੇਰਾ ਦਿਹਾੜੀਦਾਰ ਆ ਹਾਂ
ਇਹ ਰਿਚਾਰਜ ਕਿੱਥੋਂ ਕਰਾ ਲੈਣਗੇ ਇਹ ਇਹ ਅੰਨੀ ਬੁੜੀ ਹੈ ਤੁਸੀਂ ਐਂ ਦੱਸੋ, ਇਹਦੇ ਮੀਟਰ ਦੀ ਰਾਤ ਨੂੰ ਲਾਈਟ ਭੱਜ ਗਈ, ਇਹਦਾ ਰਿਚਾਰਜ ਖਤਮ ਹੋ ਗਿਆ, ਕਿੱਥੋਂ ਕਰਾ ਲੈਣਗੇ ਇਹ ਰਿਚਾਰਜ? ਦੱਸ ਦੋ ਵੀ ਰਿਚਾਰਜ ਕਰਾ ਲੂਗਾ ਕੋਈ ਬੰਦਾ ਯਾਰ ਰਿਪੋਰਟ ਕਰ ਦਿਓ ਜੀ, ਤੁਸੀਂ ਥਾਣੇ 'ਚ ਰਿਪੋਰਟ ਕਰ ਦਿਓ।
ਬਾਪੂ ਤੂੰ ਹੁਣ ਤੂੰ ਮੇਰੀ ਗੱਲ ਸੁਣ, ਹੁਣ ਤੂੰ ਦੱਸ।
ਆਹੋ, ਫਿਰ ਆਪਾਂ ਚਿੱਪ ਕਿੱਥੋਂ ਭਰਾਵਾਂਗੇ?
ਚਿੱਪ ਵਾਲਾ ਮੀਟਰ ਕੌਣ ਲਵਾ ਲੂਗਾ?
ਚੱਲ ਯਾਰ ਆ ਜਾ ਫਿਰ ਉਹਨਾਂ ਨਾਲ ਹੀ ਆਵਾਂਗੇ, ਗੱਡੀ ਨਾਲ ਹੀ ਆਵਾਂਗੇ ਆ ਜਾ
ਜਾਓ ਜਾਓ ਜੀ, ਤੁਸੀਂ ਬੁਲਾ ਲਓ ਪੁਲਿਸ ਬੁਲਾ ਲਓ
ਹਾਂ ਜਾਓ
ਲਾ ਲਾ
ਬੁਲਾ। ਸਾਡੀ ਹੱਥ ਬੰਨ ਕੇ ਬੇਨਤੀ ਹੈ ਜੀ Punjab Government ਨੂੰ, ਸਾਨੂੰ ਨਹੀਂ ਪਤਾ ਵੀ ਸੈਂਟਰ ਗਵਰਨਮੈਂਟ ਨੇ ਆਹ ਹੁਕਮ ਦਿੱਤਾ ਜਾਂ ਕਿਹਨੇ ਦਿੱਤਾ ਹੈ। ਪਰ ਅਸੀਂ ਨਾ ਤਾਂ ਚਿੱਪ ਵਾਲੇ ਮੀਟਰ ਅੱਜ ਲਾਉਣ ਦਈਏ ਨਾ ਦਈਏ ਪੰਜਾਬ 'ਚ ਕੱਲ ਨੂੰ ਲਾਉਣ। ਇਹ ਵੀਡੀਓ ਸਾਡੀ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਸਤੇ ਨਹੀਂ ਬਣਾਈ ਗਈ, ਇਹ ਸਮਝਾਉਣ ਵਾਸਤੇ ਬਣਾਈ ਗਈ ਹੈ ਵੀ ਇਹ ਬੰਦੇ ਰਾਤ ਨੂੰ ਉੱਠ ਕੇ ਰਿਚਾਰਜ ਕਿੱਥੋਂ ਕਰ ਲੈਣਗੇ।
ਕਿੱਥੋਂ ਲਿਆਵਾਂਗੇ ਅਸੀਂ
ਤੁਸੀਂ ਇਹ ਚੀਜ਼ ਦੱਸੋ, ਕੌਣ ਕਰ ਲੂਗਾ ਰਿਚਾਰਜ ਇਹਨਾਂ ਤੋਂ? ਇਹ ਇੰਨੇ ਕਿੱਥੇ ਪੜ੍ਹੇ ਲਿਖੇ ਨੇ ਯਾਰ?
ਨਾ ਨਾ
ਅਸੀਂ ਲੱਗੇ ਨਹੀਂ ਦਿੰਦੇ ਜੀ ਮੀਟਰ
ਮਾਤਾ ਮਾਤਾ ਤੁਸੀਂ ਰਿਚਾਰਜ ਕਰਵਾ ਸਕਦੇ ਹੋ?
ਮੈਂ ਅੰਨੀ ਆ ਬਾਈ ਨਾ ਨਾ ਵੀਰ, ਅਸੀਂ ਨਹੀਂ ਕਰਾ ਸਕਦੇ। ਮੈਂ ਤਾਂ ਅੰਨੀ ਬੁੜੀ ਆ
ਤੁਸੀਂ ਬਾਈ
ਨਾ ਜੀ ਅਸੀਂ ਵੀ ਨਹੀਂ ਕਰਾ
ਇਹ ਰਿਚਾਰਜ ਕਿੱਥੋਂ ਕਰਾ ਲੈਣਗੇ ਮੀਟਰਾਂ 'ਚ?
ਅਸੀਂ ਤਾਂ ਕੁਝ ਨਹੀਂ ਕਰਾ ਸਕਦੇ
ਤੁਸੀਂ ਆਪ ਇਹ ਗੱਲ ਦੱਸ ਦਿਓ ਜੀ ਠੀਕ ਹੈ ਜੀ ਓਕੇ ਕੱਟ ਦਿਓ
ਦਿਹਾੜੀਦਾਰ ਬੰਦੇ ਆ, ਦਿਹਾੜੀ ਮਿਲੇ।
ਨਹੀਂ ਲੱਗਣ ਦਿੰਦੇ ਵੀਰੇ
ਫਿਰ ਇਹ ਚਿੱਪ ਵਾਲਾ ਮੀਟਰ ਹੁਣ ਨਵੇਂ ਮੀਟਰ ਹੈ ਨਵੇਂ ਮੀਟਰ ਚਿੱਪ ਵਾਲੇ ਹੀ ਲੱਗਣੇ ਨੇ।
ਭਰਾ ਅਸੀਂ ਫਿਰ ਗਰੀਬ ਬੰਦੇ ਆ, ਫਿਰ ਕਿੱਥੋਂ ਭਰਾਂਗੇ ਬਿੱਲ ਹੈ?
ਬਾਈ 2 ਮਿੰਟ ਬਾਈ ਯਾਰ, ਦੋ ਮੁੰਡਾ ਆਂਦੇ ਬਾਈ, ਫੇਰ ਐਵੇਂ ਗੱਲ ਕਰੋ ਯਾਰ।
ਮੇਰੀ ਗੱਲ ਸੁਣ ਜਈ ਸਾਹਿਬ, ਤੂੰ ਆਪਣੀ ਜਾਣ ਪਛਾਣ ਆਪਣੀ ਲਿਹਾਜ਼ ਹੈ। ਤੂੰ ਯਾਰ ਆਹ ਕੰਮ ਕੀ ਕਰਨ ਲੱਗ ਰਿਹਾ ਉਰੇ, ਕਿਵੇਂ ਚੱਲੂਗਾ ਭਲਾ ਆਹ ਮੀਟਰ
ਯਾਰ ਮੈਨੂੰ ਉੱਤੋਂ ਆਰਡਰ ਆਇਆ ਇਹਨਾਂ ਨੇ ਇਹਦਾ ਮੀਟਰ ਹੋ ਗਿਆ ਖਰਾਬ
ਆ ਮੀਟਰ ਲਾਣ ਆ ਰਹੇ ਨੇ ਬਾਈ ਚਿੱਪ ਵਾਲੇ ਇਹ ਦੇਖ ਲਓ ਤੁਸੀਂ ਪਿੰਡਾਂ ਦੇ ਵਿੱਚ।
ਮੇਰੀ ਗੱਲ ਸੁਣ ਮੇਰੀ ਗੱਲ ਸੁਣ ਤੂੰ ਆਪ, ਠੀਕ ਹੈ? ਆਪਣੀ ਲਿਹਾਜ਼ ਆਪਣੀ ਲਿਹਾਜ਼ ਨਾਲ ਟੁੱਟੇ, ਮੈਂ ਇਹ ਚੀਜ਼ ਕਹਿਣਾ। ਤੂੰ ਇੱਥੇ ਚਿੱਪ ਵਾਲਾ ਮੀਟਰ ਲਾ ਦੇਂਗਾ, ਇਹ ਬੰਦਾ ਦਿਹਾੜੀਦਾਰ ਹੈ, ਅੱਜ ਇਹ ਦਿਹਾੜੀ ਤੇ ਗਿਆ ਹੈ। ਇਹਨੂੰ ਦਿਹਾੜੀ ਜ਼ਿਮੀਂਦਾਰ ਦਵੇ ਨਾ ਦਵੇ, ਰਾਤ ਨੂੰ ਰਿਚਾਰਜ ਕਿੱਥੋਂ ਕਰਾਊ ਯਾਰ ਬੰਦਾ? ਤੂੰ ਵੀ ਦੱਸੋ ਨਵੇਂ ਤੇ ਆਹ ਬੰਦਾ ਹੁਣ ਯਾਰ ਇਹ ਦਿਹਾੜੀ ਤੇ ਜਾਂਦੇ ਰਿਚਾਰਜ ਰਾਤ ਨੂੰ ਉੱਠ ਕੇ ਕਿੱਥੋਂ ਕਰ ਲੂ ਕਰ ਲੂਗਾ ਯਾਰ ਕੋਈ ਰਿਚਾਰਜ
ਹੋਰ ਮੀਟਰ ਨਵੇਂ ਆਏ ਨਹੀਂ ਰਹੇ ਯਾਰ ਮੀਟਰ ਹੀ ਲੱਗਣੇ ਚਿੱਪ ਵਾਲੀ
ਨਹੀਂ ਕਰਾਇਆ ਜਾਂਦਾ
ਫੇਰ
ਇਹ ਤਾਂ ਚੱਲ ਯਾਰ ਲਾ।
ਐ ਕਿਵੇਂ ਲਾ
ਬਈ ਐ
ਨਹੀਂ ਨਹੀਂ ਵੀਰੇ ਐਵੇਂ ਕਿਵੇਂ ਲਾ ਦੋਗੇ ਯਾਰ ਤੁਸੀਂ ਨਹੀਂ ਲੱਗਣ ਦਿੰਦੇ ਇਸ ਮੀਟਰ
ਦੋਗੇ
ਯਾਰ ਫਿਰ ਮੈਂ
ਬਈ ਐਵੇਂ ਹਾਂ।
ਹਾਂ ਬਿੱਲ ਕਿੱਥੋਂ ਭਰਨਗੇ ਜੀ ਬੰਦੇ ਫੋਨ ਮੇਰੀ ਗੱਲ ਸੁਣੋ ਮੇਰੀ
ਫਿਰ ਮੈਨੂੰ ਫੋਨ ਕਰਨਾ ਪਊਗਾ ਪੁਲਿਸ ਨੂੰ
ਬਾਈ ਕਰ ਲੈ ਜਿਹਨੂੰ ਫੋਨ ਕਰਨਾ ਤੂੰ ਕਰ ਲੈ ਬਾਈ ਯਾਰ।
ਗੱਲ ਸੁਣੋ ਜੀ ਜਈ ਸਾਹਿਬ ਤੁਸੀਂ ਆਪ ਪੜ੍ਹੇ ਲਿਖੇ ਬੰਦੇ ਹੋ ਤੁਸੀਂ ਐ ਦੱਸੋ ਦਿਹਾੜੀ ਵਾਲੇ ਬੰਦੇ ਭਲਾ ਬਿੱਲ ਰਾਤ ਨੂੰ ਉੱਠ ਕੇ ਕਿਹੜਾ ਭਰ ਲੂਗਾ?
ਇਹ ਤਾਂ ਹੈ ਜੀ ਚਿੱਪ ਯਾਰ ਚਿੱਪ ਵਾਲੇ ਮੀਟਰ ਹੀ ਲੱਗਣੇ ਨੇ ਜਦੋਂ ਖਰਾਬ ਹੋ ਗਿਆ ਮੀਟਰ ਦਾ ਚਿੱਪ ਵਾਲਾ ਮੀਟਰ ਹੀ ਲੱਗੂਗੇ
ਚਿੱਪ ਵਾਲੇ ਮੀਟਰ ਦਾ ਕਿਹੜਾ ਭਰ ਲੂਗਾ?
ਨਹੀਂ ਵੀਰੇ ਅਸੀਂ ਨਹੀਂ ਲੱਗਣ ਦਿੰਦੇ ਵਿਰੋਧ ਕਰਦੇ ਹਾਂ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਨਹੀਂ ਹੋਣਾ ਚਾਹੀਦਾ ਇਹ।
ਚਿੱਪ ਵਾਲਾ ਮੀਟਰ ਨਹੀਂ ਅਸੀਂ
ਨਹੀਂ ਲੱਗਣ
ਹਾਂਜੀ ਲੱਗਣ ਨਹੀਂ ਨਹੀਂ ਦੇਣਾ ਚਿੱਪ ਵਾਲਾ ਮੀਟਰ ਸਾਡੀ ਸਰਕਾਰ ਤੋਂ ਮੰਗ ਹੈ ਬਾਈ ਇਹ।
ਲੱਗਣ ਦੇਣਾ ਸਾਡੇ ਬੈਠੇ ਆ ਯਾਰ ਇੱਥੇ ਅਸੀਂ ਨਹੀਂ ਲੱਗਣ ਦੇ ਤੁਸੀਂ ਫੋਨ ਕਰਨਾ ਕਰ ਲਓ ਜਿੱਥੇ ਮਰਜ਼ੀ ਕਰ ਲਓ ਕਰ ਲਓ ਜੀ ਕਰ ਲਓ ਕਰ ਲਓ ਅਸੀਂ ਨੀ ਲੱਗਣ ਦਿੰਦੇ ਚਿੱਪ ਤੁਸੀਂ ਚਿੱਪ ਵਾਲਾ ਮੀਟਰ ਤੁਸੀਂ ਆ ਗਏ ਜੀ ਚੌੜੇ ਹੋ ਕੇ ਲਾਉਣ ਤੁਸੀਂ ਐ ਦੱਸੋ ਭਲਾ ਇਹ ਚੱਲ ਜੂਗਾ ਇਹ ਬੰਦੇ ਰਿਚਾਰਜ ਕਿੱਥੋਂ ਕਰ
ਹਾਂ ਅਸੀਂ ਤਾਂ ਬਾਈ ਚ- ਲੱਗਣ ਨਹੀਂ ਦਿੰਦੇ
ਸਾਡੀ ਤਾਂ ਡਿਊਟੀ ਆ ਜੀ।
ਲੈਣ ਡਿਊਟੀ ਥੋੜੀ ਚੱਲਦੀ ਹੁੰਦੀ ਹੈ ਜੀ ਤੁਸੀਂ ਆਪ
ਡਿਊਟੀ ਦੇ ਵੀ ਤਾਂ ਫਿਰ ਗਰੀਬ ਬੰਦੇ ਭਰਾਂਗੇ ਕਿੱਥੋਂ ਯਾਰ
ਠੀਕ ਹੈ ਫਿਰ ਮੈਂ ਪੁਲਿਸ ਨੂੰ ਫੋਨ ਕਰਦਾ।
ਹਾਂ
ਬਈ ਕਰ ਲੈ ਤੂੰ ਜਿੱਥੇ ਮਰਜ਼ੀ ਫੋਨ ਕਰ ਲੈ ਉਸਤਾਦ
ਤੁਸੀਂ ਪੁਲਿਸ ਨੂੰ ਯਾਰ ਪੁਲਿਸ ਜਿੱਥੇ ਮਰਜ਼ੀ ਪੁਲਿਸ
ਫੋਨ ਕਰਨੀ
ਜਿੱਥੇ ਮਰਜ਼ੀ ਫੋਨ ਕਰ ਲੈ ਅਸੀਂ
ਫੋਨ ਕਰ ਲਓ
ਵੀ ਉਮਰ ਜਦੋਂ ਤੁਸੀਂ ਆਉਂਦੇ ਕਰਦੇ
ਲੱਗਣ ਹੀ ਨਹੀਂ ਦੇਣਾ ਯਾਰ ਜਦੋਂ ਅਸੀਂ ਨਹੀਂ ਲੱਗਣ ਦਿੰਦੇ ਯਾਰ
ਦੇਖ ਯਾਰ ਗੱਲ ਇਹ ਹੈ ਯਾਰ ਤੁਸੀਂ ਸਾਡੇ ਭੈਣ ਭਾਈ ਹੋ ਯਾਰ ਅਸੀਂ ਗਰਾਈ ਕਰਦੇ ਚੰਗੇ ਨੀ ਲੱਗਦੇ ਉਰੇ ਲੜਾਈ ਹੋਊ ਆਪਾਂ ਚੱਲ
ਉਹ ਸਾਨੂੰ ਵੀ ਉੱਪਰ ਆਰਡਰ ਆਏ ਨੇ ਲਾਉਣ ਦੇ ਯਾਰ ਅਸੀਂ
ਜਿਹਨੂੰ ਜਿਹਨੂੰ ਸੱਦਣਾ ਸੱਦ ਲਾ ਅਸੀਂ ਨਹੀਂ ਲੱਗਣ ਦਿੰਦੇ ਯਾਰ
ਤੁਸੀਂ ਯਾਰ ਪੁਲਿਸ ਬੁਲਾਉਣੀ ਹੈ ਜੀ
ਅਸੀਂ ਨਹੀਂ
ਚੱਲ ਮੈਂ ਫੋਨ ਕਰਦਾ
ਬੁਲਾ ਬੁਲਾ ਲਓ
ਲੱਗਣ ਦੇਣੇ ਬਾਈ ਮੀਟਰ
ਪੁਲਿਸ ਨੂੰ
ਯਾਰ ਨਾ
ਵਿਰੋਧ ਕਰਦੇ ਆ ਬਾਈ ਇਸ ਦਾ ਅਸੀਂ ਨਹੀਂ ਮੀਟਰ ਲੱਗਣ ਦਿੰਦੇ ਉਰੇ ਚਿੱਪ ਵਾਲੇ ਅਸੀਂ ਪਹਿਲਾਂ ਦੇ ਪੁਰਾਣੇ ਮੀਟਰ
ਚੱਲ
ਯਾਰ ਇਹ ਬੰਦੇ ਰਿਚਾਰਜ ਇਹ ਕਿੱਥੋਂ ਕਰਾ ਲੈਣਗੇ ਯਾਰ ਰਿਚਾਰਜ
ਹੀ ਰੱਖਣੇ ਆ ਅਸੀਂ ਨੇ ਹਾਂ
ਕਿੱਥੋਂ ਕਰਾ ਦਾਂਗੇ ਮੈਂ ਇੰਨੀ ਬੁੜੀ ਆ ਮੁੰਡਾ ਮੇਰਾ ਦਿਹਾੜੀਦਾਰ ਆ।
ਇਹ ਰਿਚਾਰਜ ਕਿੱਥੋਂ ਕਰਾ ਲੈਣਗੇ ਇਹ ਇਹ ਅੰਨੀ ਬੁੜੀ ਹੈ ਤੁਸੀਂ ਐਂ ਦੱਸੋ ਇਹਦੇ ਮੀਟਰ ਦੀ ਰਾਤ ਨੂੰ ਲਾਈਟ ਭੱਜ ਗਈ ਇਹਦਾ ਰਿਚਾਰਜ ਖਤਮ ਹੋ ਗਿਆ ਕਿੱਥੋਂ ਕਰਾ ਲੈਣਗੇ ਇਹ ਰਿਚਾਰਜ? ਦੱਸ ਦੋ ਵੀ ਰਿਚਾਰਜ ਕਰਾ ਲੂਗਾ ਕੋਈ ਬੰਦਾ ਯਾਰ ਹੁਣ ਮੈਂ ਰਿਪੋਰਟ ਕਰਾਂ ਥਾਣੇ ਰਿਪੋਰਟ ਕਰ ਦਿਓ ਜੀ ਤੁਸੀਂ ਥਾਣੇ 'ਚ ਰਿਪੋਰਟ ਕਰ ਦਿਓ।
ਬਾਪੂ ਤੂੰ ਹੁਣ ਤੂੰ ਮੇਰੀ ਗੱਲ ਸੁਣ ਹੁਣ ਤੂੰ ਦੱਸ
ਆਹੋ ਫਿਰ ਆਪਾਂ ਚਿੱਪ ਕਿੱਥੋਂ ਭਰਾਵਾਂਗੇ?
ਚਿੱਪ ਵਾਲਾ ਮੀਟਰ ਕੌਣ ਲਵਾ ਲੂਗਾ?
ਚੱਲ ਯਾਰ ਆ ਜਾ ਫਿਰ ਉਹਨਾਂ ਨਾਲ ਹੀ ਆਵਾਂਗੇ ਗੱਡੀ ਨਾਲ ਹੀ ਆਵਾਂਗੇ ਆ ਜਾ।
ਹਾਂ ਜਾਓ ਜਾਓ ਜੀ ਤੁਸੀਂ ਬੁਲਾ ਲਓ ਪੁਲਿਸ ਬੁਲਾ ਲਓ
ਹਾਂ ਜਾਓ।
ਪੁਲਿਸ ਹੀ ਬੁਲਾ ਲਾ ਬਾਈ ਯਾਰ ਤੂੰ ਲਾ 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 ਲਾ।
ਬੁਲਾ ਲਓ ਬੁਲਾ ਲਓ ਕੋਈ ਚੱਕਰ ਨਹੀਂ ਯਾਰ ਬੁਲਾ ਸਾਡੀ ਹੱਥ ਬੰਨ ਕੇ ਬੇਨਤੀ ਹੈ ਜੀ Punjab Government ਨੂੰ ਸਾਨੂੰ ਨਹੀਂ ਪਤਾ ਵੀ ਸੈਂਟਰ ਗਵਰਨਮੈਂਟ ਨੇ ਆਹ ਹੁਕਮ ਦਿੱਤਾ ਜਾਂ ਕਿਹਨੇ ਦਿੱਤਾ ਹੈ, ਪਰ ਅਸੀਂ ਨਾ ਤਾਂ ਚਿੱਪ ਵਾਲੇ ਮੀਟਰ।